ਸਤਿ ਸ਼੍ਰੀ ਅਕਾਲ। ਪਹੁ ਫੁਟਾਲਾ ਹੋਣ ਤੋਂ ਪਹਿਲਾਂ ਉੱਠਣਾ ਤੇ ਸਰਬੱਤ ਦੇ ਭਲੇ ਲਈ ਅਰਦਾਸ ਕਰਕੇ ਦਿਨ ਦੇ ਕੰਮਕਾਰਾਂ ਨੂੰ ਹੱਥ ਪਾਉਣਾ ਜੰਗੀਰੋ ਦੀ ਰੋਜ਼ ਦੀ ਆਦਤ ਸੀ। ਆਪਣੇ ਨਿੱਜੀ ਕੰਮਾਂ ਤੋਂ ਵਿਹਲੀ ਹੋ ਕੇ ਉਹ ਝਬਦੇ ਹੀ ਘਰ ਦੇ ਕੰਮਾਂ ਵਿੱਚ ਜੁਟ ਜਾਂਦੀ। ਉਸ ਦਿਨ ਵੀ ਆਪਣੇ ਕਰਨ ਗੋਚਰੇ ਘਰ ਦੇ ਸਾਰੇ ਕੰਮ ਨਿਪਟਾ ਕੇ ਉਹ ਮੂੰਹ ਝਾਖਰੇ ਵੇਲੇ ਦੇ ਘਰੋਂ ਤੁਰੇ ਹਾਲੀਆਂ ਦਾ ਹਾਜ਼ਰੀ ਵੇਲਾ ਲੈ ਕੇ ਖੇਤਾਂ ਨੂੰ ਜਾਣ ਦੀ ਤਿਆਰੀ ਕਰ ਰਹੀ ਸੀ। ਧੋਤੇ ਸਵਾਰੇ ਚਿੱਟੇ ਖੱਦਰ ਦੇ ਪੋਣੇ ਵਿੱਚ ਹੱਥ ਲਾਵੀਆਂ ਵੇਸਣੀਆਂ ਰੋਟੀਆਂ ਬੰਨ੍ਹ ਕੇ, ਦਹੀਂ ਵਾਲੀ ਗੜਬੀ, ਭੂਕਾਂ ਵਾਲੇ ਹਰੇ ਗੰਢੇ ਅਤੇ ਅੰਬ ਦਾ ਅਚਾਰ ਇੱਕ ਵੱਖਰੇ ਮਿੱਟੀ ਦੇ ਕੌਲੇ ਵਿੱਚ ਰੱਖ ਕੇ ਉਸ ਨੇ ਸਾਰਾ ਸਮਾਨ ਇੱਕ ਛੋਟੀ ਜਿਹੀ ਟੋਕਰੀ ਵਿੱਚ ਪਾ ਲਿਆ। ਟੋਕਰੀ ਦੇ ਹੇਠਾਂ ਇੰਨੂੰ ਰੱਖ ਕੇ ਲੱਸੀ ਵਾਲਾ ਚਟੂਰਾ ਸਿਰ 'ਤੇ ਟਿਕਾਇਆ ਤੇ 7 ਕੁ ਵੱਜਦਿਆਂ ਨੂੰ ਉਹ ਘਰੋਂ ਤੁਰ ਪਈ। ਜਦ ਦੀ ਉਹ ਪੇਕੀਂ ਆਈ ਸੀ, ਸਾਰਾ ਦਿਨ ਟੁੱਟ-ਟੁੱਟ ਮਰਦੀ, ਵਿੱਤੋਂ ਵਾਰਾ ਕੰਮ ਕਰਦੀ, ਇਸ ਡਰੋਂ ਕਿ ਕਿਤੇ ਭਰਜਾਈਆਂ ਨੂੰ ਉਸ ਦੀ ਤਿੰਨ ਵੇਲਿਆਂ ਦੀ ਰੁੱਖੀ-ਮਿੱਸੀ ਰੋਟੀ ਨਾ ਚੁਭਣ ਲੱਗ ਜਾਵੇ। ਰਾਹ ਤੁਰ ਜਾਂਦੀ ਉਹ ਸੋਚ ਰਹੀ ਸੀ, ਅੱਛਾ ਮਾਲਕਾ, ਤੇਰੇ ਰੰਗ ਬੜੇ ਨਿਆਰੇ ਨੇ ਦਾਤਿਆ। ਜਿਵੇਂ ਤੂੰ ਰੱਖੇ, ਤੇਰੀ ਰਜ਼ਾ ਵਿੱਚ ਉਵੇਂ ਹੀ ਰਹਿਣਾ ਪੈਂਦਾ ਬੰਦੇ ਨੂੰ। ਕਿਹੜਾ ਕਿਸੇ ਦੇ ਵੱਸ ਦੀ ਗੱਲ ਏ? ਆਪਣਾ ਭਰਿਆ ਭਕੰਨਿਆ ਘਰ ਛੱਡ ਕੇ, ਘਰ ਦੀ ਬਾਦਸ਼ਾਹੀ ਤਿਆਗ ਕੇ ਮੈਨੂੰ ਆਹ ਦਿਨ ਵੀ ਦੇਖਣੇ ਪੈਣੇ ਸੀ। ਇੱਕ ਠੰਡਾ ਹੌਂਕਾ ਉਸ ਦੇ ਹੋਠਾਂ 'ਚੋਂ ਨਿਕਲ ਕੇ ਪੂਰੇ ਦੀ ਵਗਦੀ ਹਵਾ ਵਿੱਚ ਜਾ ਰਲਿਆ। ਅਜੇ ਤਾਂ ਪਤਾ ਨਹੀਂ ਕਿੰਨਾ ਕੁ ਚਿਰ ਉਸ ਦੇ ਮਨ ਦੇ ਘੜੀਆਂ ਪਿਆ ਰਹਿਣਾ ਸੀ ਕਿ ਦੂਰੋਂ ਤੁਰੇ ਆਉਂਦੇ ਦੋ ਮਨੁੱਖੀ ਆਕਾਰਾਂ ਨੇ ਉਸ ਦੀ ਸੋਚ ਲੜੀ ਤੋੜ ਦਿੱਤੀ। ਉਸ ਦੀ ਨਜ਼ਰ ਪਈ-ਪਈ ਤੁਰੀਆਂ ਆਉਂਦੀਆਂ ਦੋ ਔਰਤਾਂ 'ਤੇ ਜਾ ਪਈ। ਨੇੜੇ ਆਉਣ 'ਤੇ ਉਹਨਾਂ ਦੋਵੇਂ ਜਾਣੀਆਂ ਨੂੰ ਉਸ ਨੇ ਚੰਗੀ ਤਰ੍ਹਾਂ ਪਹਿਚਾਣ ਲਿਆ ਸੀ। ਸ਼ਾਇਦ ਉਹ ਪਿੰਡੋਂ ਬਾਹਰ-ਬਾਹਰ ਪੈਂਦੇ ਗੁਰੂ ਘਰ 'ਚ ਮੱਥਾ ਟੇਕ ਕੇ ਵਾਪਸ ਆ ਰਹੀਆਂ ਸਨ। ਇੱਕ ਸ਼ਰੀਕੇ ਵਿੱਚੋਂ ਚਾਚੀ ਲੱਗਦੀ ਸ਼ਾਮ ਕੌਰ ਸੀ ਤੇ ਦੂਜੀ 20 ਕੁ ਸਾਲਾਂ ਦੀ ਸੱਜ ਵਿਆਹੀ ਮੁਟਿਆਰ, ਜਿਸ ਨੇ ਲਾਲ ਸੂਹਾ ਕਢਾਈਦਾਰ ਸੂਟ ਪਾਇਆ ਹੋਇਆ ਸੀ। ਗੋਰੀਆਂ ਗੁਲਾਬੀ ਬਾਹਾਂ 'ਚ ਰੱਤਾ ਰੱਤਾ ਚੂੜਾ ਰੱਜ ਕੇ ਸੋਹਣੀ ਉਹ ਅੱਲ੍ਹੜ ਮੁਟਿਆਰ ਪਰੀਆਂ ਨੂੰ ਮਾਤ ਪਾਉਂਦੀ ਜਾਪ ਰਹੀ ਸੀ। ਉਸ ਦਾ ਰੰਗ ਰੂਪ ਅਜਿਹਾ ਅੱਖਾਂ ਨੂੰ ਚੁੰਧਿਆ ਦੇਣ ਵਾਲਾ ਸੀ ਕਿ ਵੇਖਣ ਵਾਲੇ ਦੀ ਨਜ਼ਰ ਨੂੰ ਇੱਕ ਵਾਰ ਤਾਂ ਉਹਦੇ ਚਿਹਰੇ ਤੋਂ ਨਜ਼ਰਾਂ ਪਾਸੇ ਹਟਾਉਣ ਦਾ ਚੇਤਾ ਹੀ ਭੁੱਲ ਜਾਵੇ। ਹੋਰ ਨੇੜੇ ਆਉਣ 'ਤੇ ਬਜ਼ੁਰਗ ਔਰਤ ਸ਼ਾਮ ਕੌਰ ਨੇ ਵੀ ਸਾਹਮਣੇ ਤੋਂ ਤੁਰੀ ਆਉਂਦੀ ਜੰਗੀਰੋ ਨੂੰ ਪਛਾਣ ਲਿਆ। ਉਹ ਆਪਣੀ ਪੋਤ ਨੂੰਹ ਨੂੰ ਕਹਿਣ ਲੱਗੀ, "ਲੈ ਕੁੜੇ ਕੁਲਦੀਪ ਕੁਰੇ, ਆਹ ਤਾਂ ਤੇਰੀ ਭੂਆ ਸੱਸ ਜੰਗੀਰੋ ਤੁਰੀ ਆਉਂਦੀ ਐ। ਪੈਰੀਂ ਹੱਥ ਲਾ ਦੇਈਂ ਪੁੱਤ, ਕੋਲ ਆਈ ਤੋਂ।" ਨੇੜੇ ਆਉਣ 'ਤੇ ਬਹੂ ਨੇ ਸਤਿਕਾਰ ਨਾਲ ਦੁਪੱਟੇ ਦਾ ਲੜ ਉਸਦੇ ਪੈਰਾਂ ਨੂੰ ਛੁਹਾਉਣ ਤੋਂ ਬਾਅਦ ਆਪਣੇ ਮੱਥੇ ਨੂੰ ਲਾ ਕੇ ਪੈਰੀਂ ਪੈਣਾ ਕੀਤਾ।
ਉਸ ਦਾ ਸਿਰ ਪਲੋਸਦੀ ਹੋਈ ਜੰਗੀਰੋ ਨੇ ਦੁੱਧ ਪੁੱਤ ਦੀਆਂ ਅਸੀਸਾਂ ਦੀ ਝੜੀ ਲਾ ਦਿੱਤੀ। ਫਿਰ ਉਹ ਸ਼ਾਮ ਕੌਰ ਚਾਚੀ ਵੱਲ ਤੱਕਦੀ ਹੋਈ ਬੋਲੀ, "ਤਕੜੀ ਏਂ ਚਾਚੀ, ਹੋਰ ਸੁਣਾ, ਰਾਜੀ ਖੁਸ਼ੀ ਏਂ, ਆਪਣਾ ਸਾਰਾ ਮਹਿਣਾ? ਵਧਾਈਆਂ ਹੋਣ ਤੈਨੂੰ ਪੋਤੇ ਦੇ ਵਿਆਹ ਦੀਆਂ।" "ਸਵਾ ਵਧਾਈਆਂ ਧੀਏ, ਮਹਾਰਾਜ ਭਾਈ ਸਭਨਾਂ ਨੂੰ ਵਧਾਵੇ," ਚਾਚੀ ਨੇ ਖੁਸ਼ ਹੁੰਦਿਆਂ ਕਿਹਾ। "ਦੋਹਾਂ ਭਰਾਵਾਂ ਵਿੱਚੋਂ ਕਿਹੜੇ ਦਾ ਮੁੰਡਾ ਵਿਆਹ ਲਿਆ, ਸੁਖਦਿਆਲ ਦਾ ਕਿ ਗੁਰਦਿਆਲ ਦਾ?" "ਵੱਡੇ ਮੁੰਡੇ ਗੁਰਦਿਆਲੇ ਦਾ ਮੁੰਡਾ ਵਿਆਹਿਆ ਜੰਗੀਰੋ, ਸੁਖਦਿਆਲ ਦੇ ਮੁੰਡਾ ਤਾਂ ਹਾਲੇ ਛੋਟੇ ਨੇ। ਹੋਰ ਸੁਣਾ, ਤੂੰ ਕਦੋਂ ਆਈ ਸੀ?" "ਹੋ ਗਏ ਚਾਚੀ ਮੈਨੂੰ ਵੀ 20-22 ਦਿਨ ਆਈ ਨੂੰ।" "ਲੈ ਹੋਰ, ਰਹਿ ਜਾ ਅਜੇ 5-10 ਦਿਨ ਹੁਣ ਤਾਂ ਕੁੜੇ। ਸੁੱਖ ਨਾਲ ਤੇਰਾ ਵੀ ਘਰੇ ਸਰਦਾ। ਪਹਿਲਾਂ ਤਾਂ ਕਹਿੰਦੀ ਹੁੰਦੀ ਸੀ ਕਿੱਥੇ ਰਹਿ ਹੁੰਦਾ ਕਲਪਿਆਂ ਤੋਂ। ਹੁਣ ਤਾਂ ਸੁੱਖ ਨਾਲ ਘਰੇ ਹੈਗੀ ਆਂ ਘਰ ਦੇ ਧੰਦਾਲ ਕਰਨ ਵਾਲੀ, ਪਿਛਲੇ ਕੰਮ ਧੰਦੇ ਦਾ ਫਿਕਰ ਕਰਨ ਵਾਲੀ, ਹੁਣ ਤਾਂ ਕੋਈ ਗੱਲ ਹੀ ਨਹੀਂ।" ਜੰਗੀਰੋ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਇਉਂ ਲੱਗਾ ਜਿਵੇਂ ਚਾਚੀ ਉਸ ਨੂੰ ਲਾ ਲਾ ਕੇ ਗੱਲਾਂ ਕਹਿ ਰਹੀ ਹੋਵੇ। "ਕੀ ਗੱਲ ਕੁੜੇ, ਘਰੇ ਸੁੱਖ ਤਾਂ ਹੈ? ਮਾਂ ਸਦਕੇ ਅੱਖਾਂ ਕਾਹਤੋਂ ਭਰ ਲਈਆਂ ਧੀਏ? ਸਹੁਰਿਆਂ ਤੋਂ ਰਾਜੀ ਬੰਦੇ ਤਾਂ ਆਈ ਏਂ ਨਾ?" ਸਭ ਕੁਝ ਜਾਣਦਿਆਂ ਹੋਇਆਂ ਵੀ ਸ਼ਾਮ ਕੌਰ ਨੇ ਜਾਣ ਬੁੱਝ ਕੇ ਉਸ ਦੇ ਮੂੰਹੋਂ ਸਾਰੀ ਵਿਥਿਆ ਸੁਣਨ ਲਈ ਉਸ ਦੇ ਮੋਢੇ 'ਤੇ ਹੱਥ ਰੱਖ ਕੇ ਪੁੱਛਿਆ। "ਨਹੀਂ ਚਾਚੀ, ਸੁੱਖ ਨਾਲ ਤਾਂ ਮੈਂ ਕਾਹਨੂੰ ਆਈ ਆਂ? ਤੈਥੋਂ ਹੁਣ ਕਿਹੜਾ ਕੁਛ ਲੁਕਿਆ ਹੋਇਆ? ਤੈਨੂੰ ਦਾਨੀ ਸ਼ਾਨੀ ਨੂੰ ਇਹ ਤਾਂ ਪਤਾ ਹੀ ਐ ਬਈ ਇੱਕ ਮਿਆਨ 'ਚ ਵੀ ਕਦੇ ਦੋ ਤਲਵਾਰਾਂ ਮਿਆਉਂਦੀਆਂ ਹੁੰਦੀਆਂ ਨੇ।" "ਲੈ ਕੁੜੇ, ਫੇਰ ਤਾਂ ਭਾਈ ਮਾੜਾ ਕੰਮ ਹੀ ਹੋਇਆ। ਨਾ ਪ੍ਰਾਹੁਣਾ ਆਇਆ ਨੀ ਤੈਨੂੰ ਮਨਾਉਣ ਵਾਸਤੇ?" "ਚੱਲ ਉਹ ਜਾਣੇ, ਫੇਰ ਵੀ ਤੂੰ 25-30 ਸਾਲ ਉਸਦੇ ਘਰ ਵਸੀ ਰਸੀ ਏਂ। ਫੂਹੀ ਫੂਹੀ ਕਰਕੇ ਘਰ ਬਾਂਹਦੀ ਨੂੰ ਆਹ ਦਿਨ ਆ ਗਏ। ਚੱਲ ਉਹ ਜਾਣੇ, ਘਰ ਵਿੱਚ ਤਾਂ 20 ਵਾਰੀ ਕਜ਼ੀਏ ਕਲੇਸ਼ ਹੋ ਜਾਂਦੇ ਨੇ। ਇਹ ਤਾਂ ਭਾਈ ਕੁੜੀਏ ਫੇਰ ਮਾੜੀ ਗੱਲ ਐ ਉਹਦੇ ਵਾਸਤੇ।" "ਉਹ ਹੁਣ ਮੈਨੂੰ ਕਾਹਤੋਂ ਲੈਣ ਆਉਣ ਲੱਗਾ? ਅਗਲਾ ਰੰਗੀਂ ਵਸਦਾ, ਐਸ਼ਾਂ ਕਰਦਾ, ਬੁੱਲੇ ਲੁੱਟਦੇ। ਉਹਨਾਂ ਨੂੰ ਤਾਂ ਉਹਦੀ ਖਾਹਿਸ਼ ਮੁਤਾਬਕ ਸਭ ਕੁਝ ਮਿਲ ਗਿਆ। ਤੀਵੀਂ ਦੀ ਥਾਂ ਤੀਵੀਂ ਮਿਲ ਗਈ, ਔਲਾਦ ਦੀ ਥਾਂ ਔਲਾਦ। ਰੁਲਦੀ ਤਾਂ ਮੈਂ ਫਿਰਦੀ ਆਂ ਮਾੜੇ ਕਰਮਾਂ ਵਾਲੀ। ਮੈਥੋਂ ਕੀ ਹੁਣ ਉਹਨਾਂ ਨੇ ਕਾਢਾ ਕਢਾਉਣਾ?" ਅੰਦਰੋਂ ਭਰੀ ਪੀਤੀ ਜੰਗੀਰੋ ਨੇ ਮਨ ਦੀ ਦੱਸੀ। "ਫੇਰ ਕੁੜੇ ਤੂੰ ਜਮਾਂ ਈ ਤੋੜ ਤੋੜ ਵਿਛੋੜਾ ਕਰਕੇ ਆਈ ਏਂ?" "ਹਾਂ ਚਾਚੀ, ਬਸ ਤੂੰ ਇਉਂ ਹੀ ਸਮਝ ਲੈ। ਮੈਥੋਂ ਨਹੀਂ ਐਸ ਉਮਰੇ ਨਿੱਤ ਹੱਡ ਤੁੜਵਾਏ ਜਾਂਦੇ।" "ਪਰ ਕੁੜੀਏ ਸੁਣ ਮੇਰੀ ਗੱਲ, ਧੀਆਂ ਧਿਆਣੀਆਂ ਤਾਂ ਆਪਦੇ ਘਰੇ ਵਸਦੀਆਂ ਹੀ ਸੋਹਣੀਆਂ ਨੇ ਵੀਰ, ਭਾਵੇਂ ਸਿਰੋਂ ਪਤੰਦ ਔਖੀਆਂ ਹੋਣ। ਪੇਕੀਂ ਮਰੀਆਂ ਵਿਆਹੀਆਂ ਵਰੀਆਂ ਕੁੜੀਆਂ ਨੂੰ ਤਾਂ ਅਗਲੇ ਜਹਾਨ 'ਚ ਵੀ ਢੋਈ ਨਹੀਂ ਮਿਲਦੀ।
ਚੰਗਾ ਫੇਰ ਅਸੀਂ ਤਾਂ ਚੱਲਦੀਆਂ ਹੁਣ। ਕੱਟ ਲੈ ਭਾਈ ਸਬਰ ਸੰਤੋਖ ਨਾਲ ਜਿਹੜੀਆਂ ਲੇਖਾਂ ਵਿੱਚ ਲਿਖ ਤੀਆਂ ਮਹਾਰਾਜ ਨੇ। ਹੁਣ ਹੋਰ ਤਾਂ ਕੋਈ ਚਾਰਾ ਹੀ ਨਹੀਂ ਧੀਏ। ਜੰਗੀਰੋ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਸਿਆਣੀ ਬਿਆਣੀ ਧੌਲੇ ਝਾਟੇ ਵਾਲੀ ਤੀਵੀਂ ਉਸ ਨਾਲ ਹਮਦਰਦੀ ਕਰਕੇ ਗਈ ਹੈ ਜਾਂ ਉਹਦੇ ਜ਼ਖ਼ਮਾਂ 'ਤੇ ਲੂਣ ਭੁੱਕ ਕੇ ਗਈ ਹੈ। ਜੰਗੀਰੋ ਖੁਦ ਵਿੱਚ ਹੀ ਪਛਤਾ ਰਹੀ ਸੀ ਕਿ ਕਾਹਨੂੰ ਉਹਨੇ ਚਾਚੀ ਕੋਲ ਢਿੱਡ ਫਰੋਲਣਾ ਸੀ। ਫਿਰ ਝੱਟ ਹੀ ਉਸ ਦੇ ਮਨ ਨੇ ਜਵਾਬ ਦਿੱਤਾ, ਦੁਖੀ ਬੰਦਾ ਤਾਂ ਕੰਧਾਂ ਕੌਲਿਆਂ ਕੋਲੋਂ ਵੀ ਚਾਰ ਬੋਲ ਹਮਦਰਦੀ ਦੇ ਭਾਲਦਾ, ਬਈ ਕੋਈ ਉਸ ਦਾ ਦੁੱਖ ਸੁੱਖ ਸੁਣਨ ਵਾਲਾ ਮਿਲ ਜਾਵੇ। ਪਰ ਜਿਹਦੇ ਕਦੇ ਆਪਦੇ ਪੈਰ 'ਚ ਵਿਆਈ ਨਾ ਪਾਟੀ ਹੋਵੇ, ਉਹ ਪਰਾਈ ਪੀੜ ਦਾ ਦਰਦ ਕਿਵੇਂ ਮਹਿਸੂਸ ਕਰ ਸਕਦਾ? ਜੰਗੀਰੋ ਨੂੰ 20 ਸਾਲ ਹੋ ਗਏ ਸਨ ਵਸਦੀ ਰਸਦੀ ਨੂੰ, ਪਰ ਉਸ ਦੀ ਝੋਲੀ ਔਲਾਦ ਖੁਣੋਂ ਸੱਖਣੀ ਸੀ। ਬਥੇਰਾ ਇਲਾਜ ਕਰਵਾਇਆ, ਸਾਧੂਆਂ ਸੰਤਾਂ ਦੇ ਡੇਰਿਆਂ 'ਤੇ ਜਾ ਕੇ ਮੱਥੇ ਰਗੜੇ, ਸੁੱਖਣਾਂ ਸੁੱਖੀਆਂ, ਪਰ ਕਿਤੋਂ ਵੀ ਉਹਨਾਂ ਦੀ ਝੋਲੀ ਖੈਰ ਨਹੀਂ ਪਈ। ਬਲਵੰਤ ਸਿੰਘ ਨੇ ਤਾਂ ਡਾਕਟਰਾਂ ਦੇ ਘਰ ਭਰਨ ਲੱਗੇ ਨੇ ਵੀ ਕਦੇ ਸੀ ਨਹੀਂ ਕੀਤੀ ਸੀ, ਪਰ ਡਾਢੀ ਕਿਸਮਤ ਨੇ ਢਾਹ ਨਾ ਦਿੱਤੀ। ਕੀ ਮੇਰੀ ਜ਼ਮੀਨ ਜਾਇਦਾਦ ਹੁਣ ਸ਼ਰੀਕ ਸਾਂਭਣਗੇ? ਔਤ ਗਿਆਂ ਦੇ ਘਰਾਂ ਤੇ ਜ਼ਮੀਨਾਂ ਤਾਂ ਸ਼ਰੀਕ ਰੱਸੀਆਂ ਧਰ ਧਰ ਕੇ ਮਿਣਦੇ ਹੁੰਦੇ ਨੇ। ਹਰ ਵੇਲੇ ਬਲਵੰਤ ਦੇ ਦਿਮਾਗ ਵਿੱਚ ਇਹ ਗੱਲ ਵਾਹ ਵਰੋਲੇ ਦੀ ਖੱਖ ਵਾਂਗ ਚੜ੍ਹੀ ਰਹਿੰਦੀ। ਉਹ ਜੰਗੀਰੋ ਤੋਂ ਚੋਰੀਓਂ ਜਣੇ ਖਣੇ ਨੂੰ ਆਪਣੇ ਵਾਸਤੇ ਰਿਸ਼ਤੇ ਦੀ ਦੱਸ ਪਾਉਣ ਦੀਆਂ ਮਿੰਨਤਾਂ ਕਰਦਾ ਰਹਿੰਦਾ। ਹੁਣ ਇਹੋ ਜਿਹੀ ਗੱਲ ਗੁੱਝੀ ਕਿੱਥੇ ਰਹਿੰਦੀ ਸੀ? ਨਾਲੇ ਜੰਗੀਰੋ ਕਿਹੜਾ ਹੁਣ ਨਿਆਣੀ ਸੀ, ਉਹ ਸਭ ਕੁਝ ਸਮਝਦੀ ਸੀ। ਉੜਦੀ ਉੜਦੀ ਇਸ ਗੱਲ ਦੀ ਬਿੜਕ ਉਸਦੇ ਕੰਨੀਂ ਵੀ ਪੈ ਗਈ। ਦੰਪਤੀ ਜੀਵਨ ਵਿੱਚ ਕਿਸੇ ਤੀਜੇ ਬੰਦੇ ਨੂੰ ਬਰਦਾਸ਼ਤ ਕਰਨਾ ਕਿਤੇ ਸੌਖਾ ਕੰਮ ਨਹੀਂ ਹੁੰਦਾ। ਇੱਕ ਵਾਰ ਤਾਂ ਉਹਦੇ ਦਿਲ ਨੂੰ ਡੋਬੂ ਜਿਹੇ ਪਏ। ਫੇਰ ਉਹ ਘਰ ਦੀ ਜੜ੍ਹ ਮੇਖ ਲੱਗਣ ਦੀ ਖੁਆਇਸ਼ ਨਾਲ ਪਤੀ ਦਾ ਦੂਜਾ ਵਿਆਹ ਆਪਣੇ ਹੱਥੀਂ ਕਰਨ ਵਾਸਤੇ ਖੁਦ ਹੀ ਸਹਿਮਤ ਹੋ ਗਈ। ਵੱਡੀ ਉਮਰ ਦੇ ਬਲਵੰਤ ਸਿੰਘ ਨੂੰ ਇਸ ਉਮਰੇ ਕੋਈ ਚੱਜ ਦੀ ਕੁੜੀ ਤਾਂ ਕਿੱਥੋਂ ਮਿਲਣੀ ਸੀ? ਉਸ ਨੂੰ ਤਾਂ ਕੋਈ ਬੱਜੋ ਰੱਤੀ ਵੱਡੀ ਉਮਰ ਦੀ ਰਹੀ ਰਵੰਨੀ ਕੁੜੀ ਹੀ ਜੁੜਨੀ ਸੀ। ਕਿਸੇ ਨੇ ਇੱਕ ਕੁੜੀ ਦੀ ਦੱਸ ਪਾਈ ਜਿਹੜੀ ਦਿਮਾਗੀ ਪੱਖੋਂ ਸਹੀ ਨਹੀਂ ਸੀ। ਉਸ ਨੂੰ ਕੋਈ ਵੀ ਕੰਮ ਕਰਨਾ ਨਹੀਂ ਸੀ ਆਉਂਦਾ। ਘਰੇਲੂ ਕੰਮਾਂ ਦਾ ਤਾਂ ਉਹਨਾਂ ਦੋਹਾਂ ਜੀਆਂ ਨੂੰ ਭੋਰਾ ਜਿੰਨਾ ਵੀ ਫਿਕਰ ਨਹੀਂ ਸੀ, ਪਰ ਘਰ ਦਾ ਕੋਈ ਕੰਮ ਨਾ ਵੀ ਕਰੂ ਤਾਂ ਵੀ ਸਰ ਹੀ ਜਾਣਾ ਸੀ। ਜੰਗੀਰੋ ਬਥੇਰੀ ਤਕੜੀ ਸੀ ਕੰਮ ਧੰਦੇ ਨੂੰ। ਜਦੋਂ ਪ੍ਰੀਤੋ ਵਿਆਹੀ ਆਈ ਤਾਂ ਉਹ ਦੋਵੇਂ ਜੀਅ ਹੈਰਾਨ ਰਹਿ ਗਏ। ਉਸ ਨੂੰ ਘਰ ਦਾ ਕੰਮ ਤਾਂ ਇੱਕ ਪਾਸੇ, ਆਪਣਾ ਆਪ ਵੀ ਸੰਭਾਲਣਾ ਨਹੀਂ ਸੀ ਆਉਂਦਾ। ਕਈ ਕਈ ਦਿਨ ਉਹ ਨਹਾਉਂਦੀ ਨਾ, ਹਫ਼ਤਾ ਹਫ਼ਤਾ ਸਿਰ ਨਾ ਵਾਹੁੰਦੀ। ਕੇਸੀ ਮਹੀਨੇ ਬਾਅਦ ਵਾਰ-ਵਾਰ ਕਹਿਣ 'ਤੇ ਮਸਾਂ ਨਹਾਉਂਦੀ।
ਬਲਵੰਤ ਸਿੰਘ ਉਸ ਨੂੰ ਬੀਜੜੇ ਦੇ ਆਲ੍ਹਣੇ ਵਾਂਗ ਉਲਝੇ ਤੇ ਖਿੱਲਰੇ ਵਾਲ ਲੈ ਕੇ ਤੁਰੀ ਫਿਰਦੀ ਨੂੰ ਵੇਖ ਕੇ ਖਿਝਦਾ ਖਪਦਾ ਰਹਿੰਦਾ। ਉਸ ਦੇ ਵਾਲਾਂ ਦੀ ਲੱਟ ਹੱਥ ਵਿੱਚ ਫੜ ਕੇ ਉਸ ਨੂੰ ਇਸ਼ਾਰੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਇਹਨਾਂ ਨੂੰ ਕਦੇ ਕੰਘੀ ਵੀ ਕਰ ਲਿਆ ਕਰ। ਵਿਚਾਰੀ ਜੰਗੀਰੋ ਪਿਆਰ ਨਾਲ ਆਹਿਸਤਾ-ਆਹਿਸਤਾ ਉਸ ਨੂੰ ਘਰ ਦਾ ਸਾਰਾ ਕੰਮ ਤੇ ਬਣ ਫੱਬ ਕੇ ਰਹਿਣ ਦੇ ਢੰਗ ਤਰੀਕੇ ਸਿਖਾ ਰਹੀ ਸੀ। ਸਮਾਂ ਆਪਣੀ ਚਾਲੇ ਚੱਲਦਾ ਗਿਆ। ਹੁਣ ਤੱਕ ਪ੍ਰੀਤੋ ਇੱਕ ਧੀ ਤੇ ਇੱਕ ਪੁੱਤ ਦੀ ਮਾਂ ਬਣ ਗਈ ਸੀ। ਬੱਚੇ ਵੱਡੇ ਹੋ ਗਏ ਸਨ। ਹੌਲੀ-ਹੌਲੀ ਪ੍ਰੀਤੋ ਨੇ ਜੰਗੀਰੋ ਤੋਂ ਘਰ ਦਾ ਸਾਰਾ ਕੰਮ ਸਿੱਖ ਲਿਆ ਸੀ। ਪ੍ਰੀਤੋ ਜਿੰਨੀ ਸਿੱਧਰੀ ਸੀ, ਉਸ ਦੇ ਜਵਾਕ ਓਨੇ ਹੀ ਤੇਜ਼ ਤਰਾਰ ਸਨ। ਮਤਰੇਈ ਮਾਂ ਜੇ ਕਿਸੇ ਕੋਲ ਕੋਈ ਦੁੱਖ-ਸੁੱਖ ਦੀ ਗੱਲ ਕਰਕੇ ਮਨ ਦਾ ਬੋਝ ਹਲਕਾ ਕਰ ਲੈਂਦੀ ਤਾਂ ਉਹ ਝੱਟ ਆਪਣੀ ਮਾਂ ਨੂੰ ਲੂਤੀਆਂ ਲਾ ਕੇ ਲੜਾਈ ਪਵਾ ਦਿੰਦੇ। ਜਾਸੂਸਾਂ ਵਾਂਗ ਉਹ ਦੋਵੇਂ ਭੈਣ-ਭਰਾ ਜੰਗੀਰੋ ਦੇ ਪਿੱਛੇ-ਪਿੱਛੇ ਰਹਿੰਦੇ। ਔਲਾਦ ਮੁਰਾਦ ਵਾਲੀ ਹੋ ਜਾਣ ਕਾਰਨ ਪ੍ਰੀਤੋ ਦੇ ਘਰ ਵਿੱਚ ਪੈਰ ਜੰਮ ਗਏ ਸਨ। ਹੁਣ ਉਹ ਜੰਗੀਰੋ ਨਾਲ ਪੂਰਾ ਸੌਕਣਪੁਣਾ ਵਿਹਾਜ਼ ਕੇ ਰੱਖਦੀ। ਦਿਨ ਰਾਤ ਜੰਗੀਰੋ ਨਾਲ ਆਡਾ ਲਾਈ ਰੱਖਦੀ। ਬਲਵੰਤ ਸਿੰਘ ਨੂੰ ਇੱਕ ਦੀਆਂ 10 ਲਾ ਕੇ ਉਹ ਉਸ ਦੇ ਕੁੱਟ ਪਵਾ ਦਿੰਦੀ। ਉਹਦੀ ਚੱਕ ਵਿੱਚ ਆ ਕੇ ਬਲਵੰਤ ਸਿੰਘ ਉਸ ਨੂੰ ਗੰਦੀਆਂ ਗਾਲ੍ਹਾਂ ਕੱਢਦਾ, ਸੋਟੀ ਫੜ ਕੇ ਐਸਾ ਕੁੱਟਦਾ ਕਿ ਉਹਦਾ ਅੰਗ-ਅੰਗ ਭੁੰਨ ਦਿੰਦਾ। ਘਰ ਵਿੱਚ ਹੁਣ ਜੰਗੀਰੋ ਦੀ ਅਹਿਮੀਅਤ ਕਿਸੇ ਬੇਕਾਰ ਚੀਜ਼ ਨਾਲੋਂ ਵੀ ਘਟ ਗਈ ਸੀ। ਅੰਦਰ ਵੜ ਕੇ ਬਥੇਰਾ ਚਿਰ ਕੁੱਟ ਖਾਂਦੀ ਰਹੀ, ਸਾਰੇ ਟੱਬਰ ਦੀਆਂ ਤੱਤੀਆਂ ਠੰਡੀਆਂ ਸੁਣਦੀ ਰਹੀ। ਪਰ ਜਦੋਂ ਉਸ ਦੀ ਨਾਂਹ ਹੋ ਗਈ ਤਾਂ ਪਤੀ ਤੇ ਸੌਕਣ ਦੀਆਂ ਵਧੀਕੀਆਂ ਤੋਂ ਤੰਗ ਆ ਕੇ ਉਹ ਪੇਕਿਆਂ ਦੇ ਬੂਹੇ ਜਾ ਬੈਠੀ। ਵਰ੍ਹਿਆਂ ਦੇ ਵਰ੍ਹੇ ਲੰਘ ਗਏ, ਕੋਈ ਵੀ ਉਸ ਨੂੰ ਲੈਣ ਨਹੀਂ ਆਇਆ। ਜੰਗੀਰੋ ਦੇ ਭਰਾ ਆਪਣੇ ਭਣੋਈਏ ਨੂੰ ਉਡੀਕਦੇ ਰਹੇ। ਅੱਜ ਵੀ ਆਇਆ, ਕੱਲ੍ਹ ਵੀ ਆਇਆ, ਪਰ ਜੰਗੀਰੋ ਨੂੰ ਮਨਾਉਣ ਤਾਂ ਕੀ, ਉਹਦਾ ਹਾਲ-ਚਾਲ ਪੁੱਛਣ ਵੀ ਕੋਈ ਨਹੀਂ ਸੀ ਆਇਆ। ਸ਼ਰਮ ਦੇ ਮਾਰੇ ਉਸ ਦੇ ਭਰਾ ਉਸ ਨੂੰ ਸਹੁਰੇ ਘਰ ਛੱਡਣ ਨਾ ਗਏ। ਬਾਕੀ ਲੋਕ ਕੀ ਕਹਿਣਗੇ, ਇਹਨਾਂ ਵੱਡਿਆਂ ਸਰਦਾਰਾਂ ਤੋਂ ਭੈਣ ਨੂੰ ਦੋ ਵੇਲੇ ਦੀ ਰੋਟੀ ਨਾ ਦੇ ਹੋਈ। ਇਉਂ ਉਸ ਨੂੰ ਪੇਕੀਂ ਬੈਠੀ ਨੂੰ ਮੁੱਦਤਾਂ ਬੀਤ ਗਈਆਂ ਸਨ। ਹੁਣ ਉਸ ਦੇ ਜੀਵਨ ਦਾ ਅੰਤਿਮ ਪੜਾਅ ਨੇੜੇ ਆ ਰਿਹਾ ਸੀ। ਜੰਗੀਰੋ ਜਦੋਂ ਕਿਤੇ ਇਕੱਲੀ ਬੈਠੀ ਹੁੰਦੀ ਤਾਂ ਉਸ ਨੂੰ ਆਪਣਾ ਘਰ ਬੜਾ ਯਾਦ ਆਉਂਦਾ। ਇਹ ਹੇਰਵਾ ਤਾਂ ਸਾਰੀ ਉਮਰ ਉਸ ਦੇ ਹੱਡਾਂ ਵਿੱਚੋਂ ਨਹੀਂ ਸੀ ਨਿਕਲਿਆ। ਆਪਣੇ ਘਰ ਨੂੰ ਯਾਦ ਕਰਕੇ ਇੱਕ ਵਾਰੀ ਤਾਂ ਉਸ ਦੇ ਸਰੀਰ ਵਿੱਚ ਸੀਤ ਫਿਰ ਜਾਂਦਾ। ਨਾਲ ਹੀ ਚਾਚੀ ਸ਼ਾਮ ਕੌਰ ਦੀ ਆਖੀ ਉਹ ਗੱਲ ਵੀ ਕੰਨਾਂ 'ਚ ਗੂੰਜਣ ਲੱਗਦੀ, ਜਦੋਂ ਵਿਆਹੀਆਂ ਵਰੀਆਂ ਧੀਆਂ ਪੇਕੇ ਘਰ ਮਰਦੀਆਂ ਨੇ ਤਾਂ ਉਹਨਾਂ ਨੂੰ ਅਗਲੇ ਜਹਾਨ 'ਚ ਢੋਈ ਨਹੀਂ ਮਿਲਦੀ ਹੁੰਦੀ। ਉਸ ਦਾ ਦਿਲ ਕਰਦਾ ਭਾਈਆਂ ਭਤੀਜਿਆਂ ਨੂੰ ਕਹੇ, ਮੈਨੂੰ ਮਰੀ ਨੂੰ ਚੁੱਕ ਕੇ ਮੇਰੇ ਸਹੁਰੇ ਘਰ ਲੈ ਜਾਇਓ, ਮੇਰਾ ਸਸਕਾਰ ਉੱਥੇ ਹੀ ਕਰਾਇਓ। ਫਿਰ ਠੰਡਾ ਹੌਂਕਾ ਭਰ ਕੇ ਖੁਦ ਹੀ ਇਸ ਖੁਆਹਿਸ਼ ਨੂੰ ਆਪਣੇ ਸੀਨੇ ਅੰਦਰ ਹੀ ਦਫਨ ਕਰ ਲੈਂਦੀ। ਉੱਥੋਂ ਤਾਂ ਅਗਲਿਆਂ ਨੇ ਧੱਕੇ ਮਾਰ ਕੇ ਉਦੋਂ ਘਰੋਂ ਬਾਹਰ ਕੱਢ ਦਿੱਤਾ ਸੀ, ਜਦੋਂ ਮੈਂ ਕਾਲੇ ਬਲਦ ਵਾਂਗੂੰ ਕਮੱਤਦੀ ਸੀ।
ਮੇਰੇ ਮੁਰਦੇ ਸਰੀਰ ਨੂੰ ਉੱਥੇ ਕਿਹਨੇ ਮੋਢਾ ਦੇਣਾ? ਕੌਣ ਹੈ ਉੱਥੇ ਮੇਰਾ ਆਪਣਾ? ਓ ਕਮਲਿਆ ਮਣਾ, ਦੱਸ ਤਾਂ ਸਹੀ, ਉੱਥੇ ਹੈ ਕੋਈ ਮੇਰਾ ਹਮਦਰਦ? ਚੱਲ ਉਹ ਜਾਣੇ, ਇੱਥੇ ਹੀ ਮੇਰੇ ਟੱਬਰ ਦੇ ਜੀਅ ਮੇਰੀ ਮਿੱਟੀ ਘੋਟ ਦੇਣਗੇ। ਨਾ ਹੋਵੇ ਮੇਰੀ ਗਤੀ ਜੇ ਨਹੀਂ ਹੁੰਦੀ ਤਾਂ, ਨਾਲੇ ਗਤੀ ਹੁੰਦੀ ਦੱਸਣ ਮੁੜ ਕੇ ਕੌਣ ਆਇਆ ਇੱਥੇ? ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਹੋਰ ਵਧੀਆ ਕਹਾਣੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।